ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਸ਼ਰਮਾ ਕਲੋਥ ਹਾਊਸ ਤੋਂ ਤੁਹਾਨੂੰ ਕੁਝ ਕੁ ਜਿਹੜੇ ਨਵੇਂ ਆਪਾਂ ਸੂਟ ਰੈਡੀ ਕਰਵਾਏ ਨੇ ਬੁਟੀਕ ਪੀਸ, ਉਹ ਤੁਹਾਨੂੰ ਦਿਖਾਉਂਦੇ ਆ। ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ, ਜੋ ਤੁਹਾਨੂੰ ਉੱਪਰ ਨੰਬਰ ਦਿੱਤਾ ਹੋਇਆ, ਉਸ ਉੱਪਰ ਆਰਡਰ ਕਰ ਸਕਦੇ ਹੋ। ਤੇ ਚਲੋ ਜੀ, ਦਿਖਾਉਂਦੇ ਆ ਫਿਰ ਤੁਹਾਨੂੰ। ਜੀ, ਇਹ ਹੈਗਾ ਆਪਣਾ ਫਸਟ ਕਲਰ, ਦੇਖੋ। ਵਾਈਟ ਲੇਸ ਦੇ ਨਾਲ ਤਿਆਰ ਕੀਤਾ ਤੇ ਉੱਪਰ ਮਸ਼ੀਨੀ ਕਢਾਈ ਹੈ। ਦੇਖੋ, ਇਸ ਦਾ ਫਸਟ ਕਲਰ ਹੈ। ਹਾਂਜੀ, ਆ ਹੈਗਾ ਇਹਦਾ ਸੈਕਿੰਡ ਕਲਰ। ਬਿਲਕੁਲ ਸੌਫਟ ਕੱਪੜਾ, ਪਿਓਰ ਕਾਟਨ। ਇਹਦੇ ਉੱਪਰ ਇਸ ਤਰ੍ਹਾਂ ਦੀ ਲੈਸ ਲੱਗੀ ਹੋਈ ਹੈ। ਆ ਹੈਗੇ ਨੇ ਨੈਕਸਟ ਕਲਰ। ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਨਾਲ ਲੈ ਸਕਦੇ ਹੋ, ਵਾਈਟ, ਗ੍ਰੀਨ ਜਾਂ ਬਲੈਕ, ਜਾਂ ਕੋਈ ਵੀ ਦੁਪੱਟਾ ਆਪਣੇ ਕੋਲੇ ਪਿਆ ਹੁੰਦਾ। ਜੇ ਤੁਸੀਂ ਕਹੋ ਤਾਂ ਇਹਨਾਂ ਨਾਲ ਦੁਪੱਟੇ ਵੀ ਤਿਆਰ ਕਰਵਾ ਸਕਦੇ ਆ, ਪਰ ਇਹ ਫਿਲਹਾਲ ਇਹ ਵਾਲੇ ਜਿਹੜੇ ਪੀਸ ਨੇ ਬਿਨਾਂ ਦੁਪੱਟੇ ਤੋਂ, 650 ਰੁਪਏ ਇਹਨਾਂ ਦਾ ਰੇਟ, ਬਿਨਾਂ ਦੁਪੱਟੇ ਤੋਂ, ਪਿਓਰ ਕਾਟਨ। ਹਾਂਜੀ, ਨੈਕਸਟ ਸ਼ਰਟ ਹੈਗੀ ਆ ਕੈਮਰਿਕ ਦੀ, ਪਿਓਰ ਕੈਮਰਿਕ, ਤੇ ਬਾਟਮ ਵੀ ਕੈਮਰਿਕ ਦੀ, ਤੇ ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਹੈ ਜਿਹੜਾ ਮੂਹਰੀ ਤੇ ਆਏਗਾ। ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ ਤੇ ਕੰਟਰਾਸਟ ਵੀ ਬਹੁਤ ਜ਼ਿਆਦਾ ਵਧੀਆ। ਇਹਦੀ ਜਿਹੜੀ ਪ੍ਰਾਈਸ ਆ ਉਹ ਵੀ 650, 650 ਰੁਪਏ ਵਿਦਆਊਟ ਦੁਪੱਟਾ। ਤੇ ਦੇਖੋ, ਆ ਹੈਗਾ ਜੀ ਨੈਕਸਟ ਡਿਜ਼ਾਈਨ। ਆ ਹੈਗਾ ਸ਼ਰਟ ਤੇ ਆ ਹੈਗੀ ਆ ਬਾਟਮ। ਹਾਂਜੀ, ਇਹ ਵੀ 650 ਇਹਦਾ ਪ੍ਰਾਈਸ ਹੈ। ਆ ਹੈਗਾ ਸ਼ਰਟ ਤੇ ਆ ਹੈਗੀ ਆ ਕਰੀਮ ਬਾਟਮ। ਹਾਂਜੀ, ਕੈਮਰਿਕ ਦੇ ਉੱਪਰ ਹੈਗਾ ਨੈਕਸਟ ਡਿਜ਼ਾਈਨ। ਦੇਖੋ, ਲੈਂਥ ਇਹਦੀ ਪ੍ਰੋਪਰ ਬਣੇਗੀ ਤੇ ਨਾਲ ਮਸ਼ਲੀਨ ਦਾ ਦੁਪੱਟਾ ਲੱਗਿਆ ਹੋਇਆ, ਦੇਖੋ। ਤੇ ਆ ਆਏਗਾ ਜਿਸ ਦਾ ਬਾਟਮ ਵਰਕ।
ਇਹ ਹੈਗਾ ਜੀ ਇਸ ਦਾ ਨੈਕਸਟ ਕਲਰ ਕਾਫੀ ਤੇ ਨਾਲ ਮਸ਼ਲੀਨ ਦਾ ਦੁਪੱਟਾ। ਇਹ ਹੈਗਾ ਜੀ ਇਸ ਦਾ ਨੈਕਸਟ ਕਲਰ, ਜਿਨ੍ਹਾਂ ਨੂੰ ਲਾਈਟ ਕਲਰ ਜ਼ਿਆਦਾ ਪਸੰਦ ਨੇ, ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ ਮਸ਼ਲੀਨ ਦਾ। ਦੇਖੋ, ਸਾਈਡ ਤੇ ਪੱਟੀ ਦਿੱਤੀ ਹੋਈ ਮਸ਼ਲੀਨ ਦੀ ਤੇ ਵੈਸੇ ਇਹ ਹੈਗਾ ਕਾਟਨ ਦਾ ਦੁਪੱਟਾ, ਸੈਲਫ ਪ੍ਰਿੰਟ ਦਾ ਦੁਪੱਟਾ। ਆ ਹੈਗੀ ਹੈ ਜੀ next item digital print cotton ਦੇ ਉੱਪਰ। ਤੇ ਆ ਇਸ ਦਾ ਦੁਪੱਟਾ ਤਿਆਰ ਕਰਵਾਇਆ ਕੱਟ ਵਰਕ। ਦੇਖੋ ਜੀ, ਹੈ ਆ ਹੈਗਾ ਇਸ ਦੇ ਵਿੱਚ ਨੈਕਸਟ ਡਿਜ਼ਾਈਨ। ਹਾਂਜੀ, ਆ ਨੈਕਸਟ ਡਿਜ਼ਾਈਨ, ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਤੁਹਾਨੂੰ ਆਹ ਵਾਲੇ ਸੂਟ ਦਿਖਾਏ ਨੇ, ਇਹਨਾਂ ਦਾ ਰੇਟ 950 ਰੁਪਏ ਹੈ।